ਸਤਿ ਸ੍ਰੀ ਅਕਾਲ ਜੀ, ਮੈਂ Gurinder Singh Kotkapura. ਰੋਜ਼ਾਨਾ ਤੁਹਾਡੇ ਦਰਮਿਆਨ ਆਪਾਂ ਕਰਦੇ ਹਾਂ ਇੱਕ ਨਵੀਂ ਸ਼ਖਸੀਅਤ ਜਿਹਦਾ ਭਾਵੇਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ 'ਚ ਯੋਗਦਾਨ ਹੈ, ਵਿੱਦਿਅਕ ਖੇਤਰ 'ਚ, ਖੇਡਾਂ ਦੇ ਖੇਤਰ 'ਚ, ਵਾਤਾਵਰਨ ਦੇ ਖੇਤਰ 'ਚ, ਸੱਭਿਆਚਾਰ ਦੇ ਖੇਤਰ ਜਾਂ ਕਿਸੇ ਵੀ ਖੇਤਰ ਦੇ ਵਿੱਚ। ਅੱਜ ਇੱਕ ਨੌਜਵਾਨ ਉੱਭਰਦਾ ਗਾਇਕ ਕ੍ਰਿਸ਼ਨ ਸਿੰਘ, ਉਹਦਾ ਪਿੰਡ ਹੈ ਮੋਰਾਂਵਾਲੀ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ ਤੇ ਉਹ ਮੁੰਡੇ ਨੂੰ ਸੰਗੀਤ ਵਿਭਾਗ ਦਾ ਸ਼ੌਂਕ ਹੈ। ਉਹ ਸੰਗੀਤ ਵਿਭਾਗ ਨਾਲ ਜੁੜ ਗਿਆ। ਸੰਗੀਤ ਨਾਲ ਕਿਉਂ ਜੁੜਨਾ ਚਾਹੁੰਦਾ ਹੈ, ਸੰਗੀਤ ਦੀ ਸਾਡੇ ਜੀਵਨ ਵਿੱਚ ਕੀ ਅਹਿਮੀਅਤ ਹੈ, ਕੀ ਮਹੱਤਤਾ ਹੈ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਕ੍ਰਿਸ਼ਨ ਸਿੰਘ ਜੀ, ਸਾਡੇ ਸਟੂਡੀਓ ਪਹੁੰਚਣ ਤੋਂ ਪਹਿਲਾਂ ਜੀ ਆਇਆਂ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਤੁਹਾਨੂੰ ਜੀ ਆਇਆਂ ਆਖਿਆ ਜਾਂਦਾ ਹੈ। ਕ੍ਰਿਸ਼ਨ ਸਿੰਘ ਜੀ, ਸਾਡੇ ਦੇਸ਼ ਵਿਦੇਸ਼ 'ਚ ਜਿਹੜੇ ਬੈਠੇ ਨੇ ਸਰੋਤੇ, ਦਰਸ਼ਕ ਤੁਹਾਨੂੰ ਪਸੰਦ ਕਰਦੇ ਨੇ, ਆਪਣੇ ਚੈਨਲ ਨੂੰ ਪਸੰਦ ਕਰਦੇ ਨੇ, ਉਹਨਾਂ ਨੂੰ ਇਹ ਦੱਸੋ ਬਈ ਪਹਿਲਾਂ ਤਾਂ ਇਹ ਦੱਸੋ ਤੁਹਾਡਾ ਸੰਗੀਤ ਵਾਲੇ ਪਾਸੇ ਰੁਝਾਨ ਕਿਵੇਂ ਬਣਿਆ, ਹੁਣ ਤੁਸੀਂ ਕੀ ਕਰ ਰਹੇ ਹੋ, ਪਹਿਲਾਂ ਇਹਦੀ ਜਾਣਕਾਰੀ ਦਈਏ ਆਪਾਂ।
ਸੰਗੀਤ ਵਾਲੇ ਪਾਸੇ ਜੀ ਰੁਝਾਨ ਅਸਲ 'ਚ ਜਦੋਂ ਮੈਂ ਟੈਂਥ ਦੇ ਵਿੱਚ ਸੀ ਨਾ ਜੀ, ਅਤੇ ਅਸਲ 'ਚ ਸਾਡੇ ਮੇਰੇ ਬਹੁਤ ਹੀ ਸਤਿਕਾਰਯੋਗ ਡਾਕਟਰ ਦਵਿੰਦਰ ਸੈਫੀ ਜੀ, ਜੋ ਕਿ ਮੇਰੇ ਇੰਚਾਰਜ ਰਹਿ ਚੁੱਕੇ ਆ, ਅਤੇ ਉਹਨਾਂ ਨੇ ਅਸਲ 'ਚ ਟੈਲੈਂਟ ਮੇਰਾ ਪਛਾਣਿਆ ਜੀ। ਅਤੇ ਸਾਡੇ ਸਕੂਲ 'ਚ ਆਹੀ ਸੀਗਾ ਕੁਛ ਚੱਲਦਾ ਰਹਿੰਦਾ ਸੀਗਾ ਵੀ ਬੱਚਿਆਂ ਨੂੰ ਟੈਲੈਂਟ ਕਰਕੇ ਵੀ ਅੱਗੇ ਨਹੀਂ ਆਉਣ ਦਿੱਤਾ ਜਾਂਦਾ ਸੀਗਾ, ਪਰ ਇੱਕ ਇਹੋ ਜਿਹੀ ਸ਼ਖਸੀਅਤ ਆਏ ਜਦੋਂ ਸਾਡੇ ਸਕੂਲ ਦੇ ਵਿੱਚ, ਇਹਨਾਂ ਨੇ ਬਦਲੀ ਕਰਵਾਈ, ਇਹਨਾਂ ਨੇ ਸਾਡਾ ਟੈਲੈਂਟ ਪਛਾਣਿਆ ਅਤੇ ਉਦੋਂ ਫਿਰ ਸਰ ਦੀ ਕਵਿਤਾ ਲਿਖੀ ਮਾਂ ਬੋਲੀ ਗਾਈ ਸੀ ਜੀ ਮੈਂ ਸਕੂਲ ਦੇ ਵਿੱਚ ਪਹਿਲੀ ਵਾਰੀ। ਉੱਥੋਂ ਫਿਰ ਸਾਰਿਆਂ ਨੂੰ ਪਤਾ ਲੱਗਾ ਜੀ। ਉੱਥੋਂ ਫਿਰ ਦਾਸ ਨੂੰ ਵੀ ਸ਼ੌਂਕ ਪੈ ਗਿਆ ਵੀ ਹਾਂ ਵੀ ਸਾਰੇ ਮੇਰੀ ਸਪੋਰਟ ਕਰਦੇ ਆ ਅਤੇ ਵੀ ਮੈਂ ਕਲਾਕਾਰੀ ਵਾਲੀ ਲਾਈਨ ਦੇ ਵਿੱਚ ਆਵਾਂ, ਕਿਉਂਕਿ ਜੀ ਮੈਂ ਤੁਹਾਨੂੰ ਅਸਲੀਅਤ ਦੱਸਦਾ, ਮੇਰਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ ਹੁੰਦਾ ਸੀ ਜਮਾਂ ਵੀ।
ਅੱਛਾ।
ਹਾਂਜੀ।
ਨਹੀਂ, ਹੁਣ ਤੁਸੀਂ ਦਸਵੀਂ ਤੋਂ ਬਾਅਦ ਕਿ ਬਾਰ੍ਹਵੀਂ ਤੋਂ ਬਾਅਦ?
ਪਲੱਸ ਟੂ ਤੋਂ ਬਾਅਦ ਜੀ ਅਸਲ 'ਚ।
ਪਲੱਸ ਟੂ ਤੋਂ ਬਾਅਦ ਤੁਸੀਂ ਸੰਗੀਤ ਦਾ ਸਿੱਖਣਾ ਮੁਨਾਸਬ ਸਮਝਿਆ।
ਹਾਂਜੀ। ਹਾਂਜੀ।
ਕੀ ਕੁਛ ਸਿੱਖ ਲਿਆ ਹੁਣ ਤੱਕ?
ਸਿੱਖਿਆ ਤਾਂ ਜੀ ਜੋ ਕੁਛ ਆ ਗੋਡ ਗਿਫਟਡ ਹੀ ਆ ਜੀ, ਅੱਜ ਤੱਕ ਮੇਰਾ ਕੋਈ ਉਸਤਾਦ ਨਹੀਂ ਜੀ, ਮਤਲਬ ਕਿ ਗੁਰੂ ਦੀ ਕਿਰਪਾ ਹੀ ਹੈ ਜੀ, ਬਸ ਅਸੀਂ ਕੁਛ ਨਹੀਂ ਸਿੱਖਿਆ ਜੀ ਅੱਜ ਕੱਲ੍ਹ ਬਸ।
ਨਹੀਂ, ਜਿਹੜੇ ਡਾਕਟਰ ਦਵਿੰਦਰ ਸੈਫੀ ਨੇ, ਉਹ ਜਿਹੜੇ ਸ਼ਾਇਰ ਨੇ ਉਹਨਾਂ ਦੀ ਗੱਲ ਕਰਦੇ ਹੋ, ਸਾਹਿਤਕਾਰ ਨੇ?
ਗੁਰੂ ਦੀ ਕਿਰਪਾ। ਹਾਂਜੀ। ਹਾਂਜੀ ਹਾਂਜੀ।
ਉਹ ਤੁਹਾਡੇ ਅਧਿਆਪਕ ਸੀ?
ਹਾਂਜੀ।
ਉਹ ਤਾਂ ਤੁਹਾਡੇ ਪਿੰਡ ਦੇ ਰਹਿਣ ਵਾਲੇ, ਮੋਰਾਂ ਵਾਲੀ ਦੇ।
ਹਾਂਜੀ। ਉਹਨਾਂ ਨੇ ਅਸਲ 'ਚ ਟੈਲੈਂਟ ਪਛਾਣਿਆ ਜੀ ਮੇਰਾ।
ਅੱਛਾ।
ਹਾਂਜੀ। ਉਹਨਾਂ ਦੀ ਲਿਖੀ ਹੋਈ ਕਵਿਤਾ ਕੰਪੋਜ਼ ਕੀਤੀਆਂ ਜੀ ਤਿੰਨ ਚਾਰ, ਫਿਰ ਉਹਨਾਂ ਨੇ ਟੱਪੇ ਲਿਖੇ ਸੀ ਉਹ ਕੰਪੋਜ਼ ਕੀਤੇ।
ਨਹੀਂ, ਜਿਹੜਾ ਤੁਹਾਨੂੰ ਇੱਥੇ ਲਿਆਉਣ ਦਾ ਸਬੱਬ ਬਣਿਆ, ਅੱਜ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਦਾ ਸਮਾਗਮ ਸੀ, ਮੈਂ ਤੁਹਾਨੂੰ ਸੁਣਿਆ ਤੇ ਮੇਰਾ ਜੀ ਕੀਤਾ ਮੈਂ ਆਪਣੇ ਸਟੂਡੀਓ 'ਚ ਤੁਹਾਨੂੰ ਸੱਦਾ ਦੇਵਾਂ।
ਅਤੇ ਹਾਂਜੀ। ਜੀ। ਜੀ।
ਮੈਂ ਪੇਸ਼ਕਸ਼ ਕੀਤੀ, ਤੁਸੀਂ ਪ੍ਰਵਾਨ ਕਰ ਲਈ, ਪਹਿਲਾਂ ਤਾਂ ਉਹਦਾ ਧੰਨਵਾਦ।
Thank you ਜੀ।
ਤੁਸੀਂ ਜਿਹੜਾ ਉੱਥੇ ਸੁਣਾਇਆ ਮਾਂ ਬੋਲੀ ਬਾਰੇ, ਆਪਾਂ ਉਹ ਵੀ ਸੁਣਾਂਗੇ।
ਜੀ। ਜੀ।
ਤੁਸੀਂ ਜਿਹੜੇ ਟੱਪਿਆਂ ਦੀ ਗੱਲ ਕਰਦੇ ਹੋ ਉਹ ਵੀ ਸੁਣਾਂਗੇ।
ਹਾਂਜੀ। ਜੀ।
ਪਰ ਡਾਕਟਰ ਦਵਿੰਦਰ ਸੈਫੀ ਬਾਰੇ ਵੀ ਕੁਝ ਦੱਸਣਾ ਚਾਹੁੰਦੇ ਹੋ?
ਹਾਂਜੀ, ਜ਼ਰੂਰ ਦੱਸਾਂਗੇ ਜੀ।
ਜੀ।
ਉਹਨਾਂ ਦੀ ਬਦੌਲਤ ਤਾਂ ਅੱਜ ਇੱਥੇ ਬੈਠੇ ਹਾਂ ਜੀ।
ਜੀ।
ਅਸੀਂ ਨਾ ਜੀ ਪਰਸੋਂ ਕਾਲ 'ਤੇ ਗੱਲ ਕਰ ਰਹੇ ਸੀ ਸਰ ਨਾਲ, ਵੀ ਯਾਦ ਆ ਗਈ ਸਰਾਂ ਦੀ ਵੈਸੇ ਹੀ। ਸਰਾਂ ਨੂੰ ਮੈਂ ਕਿਹਾ ਸਰ ਜੀ ਤੁਹਾਡਾ ਬਰਥਡੇ ਮਨਾਉਣਾ ਸੀ ਸੱਤ ਮਾਰਚ ਨੂੰ ਜੀ। ਸਰਾਂ ਨੇ ਫਿਰ ਗੱਲਾਂ ਕਰੀ ਗਏ, ਸਰ ਕਹਿੰਦੇ ਵੀ ਆਪਾਂ ਜਾਣਾ ਉੱਥੇ। ਮੈਂ ਕਿਹਾ ਠੀਕ ਹੈ ਜੀ, ਚੱਲ ਵੜਾਂਗੇ। ਅਤੇ ਉਹ ਕਹਿੰਦੇ ਤੁਹਾਨੂੰ ਯਾਦ ਆ ਕੁਛ? ਮੈਂ ਕਿਹਾ ਹਾਂਜੀ, ਮਾਂ ਬੋਲੀ 'ਤੇ ਆਪਾਂ ਗਾ ਦਿਆਂਗੇ ਉੱਥੇ ਕੁਛ। ਅਤੇ ਉਹ ਫਿਰ ਉਹਦੇ ਪਰਸੋਂ ਸਬੱਬ ਬਣਿਆ ਜੀ ਸਾਡਾ ਵੀ ਨਾਲ ਜਾਣ ਦਾ, ਅਤੇ ਅੱਜ ਫਿਰ ਤੁਹਾਡੇ ਰੂਬਰੂ ਸਰ ਲੈ ਕੇ ਆਏ ਜੀ। ਬਹੁਤ ਬਹੁਤ ਸਰਾਂ ਦਾ ਵੀ ਧੰਨਵਾਦ ਜਿਹੜੇ ਸਾਨੂੰ ਤੁਹਾਡੇ ਰੂਬਰੂ ਕਰਾਇਆ ਜੀ।
ਚਲੋ, ਜਿਹੜੇ ਤੁਸੀਂ ਜ਼ਿਆਦਾਤਰ ਤਾਂ ਡਾਕਟਰ ਦਵਿੰਦਰ ਸੈਫੀ ਦੇ ਹੀ ਲਿਖੇ ਹੋਏ ਬੋਲਦੇ ਹੋ, ਅੱਜ ਵਾਲਾ ਤਾਂ ਉਹੀ ਸੀ।
ਬਾਕੀ ਹਾਂਜੀ, ਅੱਜ ਵਾਲਾ ਉਹੀ ਸੀ, ਬਾਕੀ ਦੁਨਿਆਵੀ ਵੀ ਚੱਲੀ ਜਾਂਦੇ ਆ ਜੀ, ਜਿਵੇਂ ਅੱਜ ਕੱਲ੍ਹ ਦਾ ਜ਼ਮਾਨਾ ਚੱਲਦਾ।
ਅੱਛਾ, ਚਲੋ, ਕਿਹੜਾ ਸਾਡੇ ਦਰਸ਼ਕਾਂ ਦੇ ਰੂਬਰੂ ਕਿਹੜਾ ਕਰਨਾ ਚਾਹੁੰਦੇ ਹੋ ਤੁਸੀਂ, ਟੱਪੇ ਕਿ ਗੀਤ ਕੋਈ?
ਟੱਪੇ ਜੀ ਆਪਣੇ ਡਾਕਟਰ ਦਵਿੰਦਰ ਸੈਫੀ ਸਰਾਂ ਦੇ ਲਿਖੇ ਹੋਏ ਜੀ।
ਡਾਕਟਰ ਦਵਿੰਦਰ ਸੈਫੀ ਦੇ ਲਿਖੇ ਹੋਏ ਟੱਪੇ।
ਹਾਂਜੀ,
ਟੱਪੇ ਕਿਹੜੇ ਜਿਹੜੇ ਰੋਚਕ ਹੋਣ?
ਸਾਡੀ ਰੂਹ ਵਿੱਚੋਂ ਉੱਗ ਚੰਨ ਵੇ, ਉਹ ਇਹਨਾਂ ਦਾ ਟਰੈਕ ਉੱਗ ਚੰਨ ਵੇ।
ਸਾਡੀ ਰੂਹ ਵਿੱਚੋਂ ਉੱਗ ਚੰਨ ਵੇ।
ਹਾਂਜੀ।
ਵਾਹ
ਹੂੰ ਮਿੱਤ ਦਿਲ ਵਾਲੀ ਪੁੱਗ ਚੰਨ ਵੇ ਸੋਹਣਿਆ, ਮਿੱਤ ਦਿਲ ਵਾਲੀ ਪੁੱਗ ਚੰਨ ਵੇ, ਮਨ ਦੀ ਚਟਾਨ ਤੋੜ ਕੇ ਹਏ, ਮਨ ਦੀ ਚਟਾਨ ਤੋੜ ਕੇ, ਸਾਡੀ ਰੂਹ ਵਿੱਚੋਂ ਉੱਗ ਚੰਨ ਵੇ ਸੋਹਣਿਆ, ਸਾਡੀ ਰੂਹ ਵਿੱਚੋਂ ਉੱਗ ਚੰਨ ਵੇ।
ਵਾਹ ਵਾਹ
ਕੀਤੇ ਕੌਲ ਨਿਭਾ ਜਾਵਾਂ ਸੋਹਣਿਆ, ਕੀਤੇ ਕੌਲ ਨਿਭਾ ਜਾਵਾਂ, ਸਾਗਰ ਬਣੀ ਸੋਹਣਿਆ, ਸਾਗਰ ਬਣੀ ਸੋਹਣਿਆ, ਬਨ ਨਦੀ ਮੈਂ ਸਮਾ ਜਾਵਾਂ ਚੰਨ ਵੇ, ਬਨ ਨਦੀ ਮੈਂ ਸਮਾ ਜਾਵਾਂ।
ਵਾਹ, ਗੁੱਡ।
ਵੇ ਤੂੰ ਜੱਗ ਤੋਂ ਅਨੋਖਾ ਏ ਚੰਨ ਵੇ, ਵੇ ਤੂੰ ਜੱਗ ਤੋਂ ਅਨੋਖਾ ਏ, ਜਿਹਦੇ ਵਿੱਚੋਂ ਰੱਬ ਦਿਸਦਾ ਏ, ਜਿਹਦੇ ਵਿੱਚੋਂ ਰੱਬ ਦਿਸਦਾ, ਤੂੰ ਓਹੀਓ ਚਰੋਖਾ ਏ।
ਓਯੋ ਝਰੋਖਾ ਹੈ।
ਹਾਂਜੀ।
ਵਾਹ, ਗੁੱਡ ਗੁੱਡ,
ਇਹ ਜੋ ਰਮਜ ਪਿਆਰਾਂ ਦੀ ਸੋਹਣਿਆ, ਇਹ ਜੋ ਰਮਜ ਪਿਆਰਾਂ ਦੀ, ਸੈਫੀ ਕਿੱਥੋਂ ਸਮਝਣਗੇ ਹਏ, ਸੈਫੀ ਕਿੱਥੋਂ ਸਮਝਣਗੇ, ਬੋਲੀ ਸਿੱਖੇ ਜੋ ਵਪਾਰਾਂ ਦੀ ਚੰਨ ਵੇ, ਬੋਲੀ ਸਿੱਖੇ ਜੋ ਵਪਾਰਾਂ ਦੀ।
ਵਾਹ ਵਾਹ, ਗੁੱਡ। ਲਓ ਜੀ, ਇਹ ਕ੍ਰਿਸ਼ਨ ਸਿੰਘ ਨੇ ਡਾਕਟਰ ਦਵਿੰਦਰ ਸੈਫੀ ਜਿਹੜੇ ਉੱਘੇ ਸ਼ਾਇਰ ਹੋਏ ਨੇ, ਉੱਘੇ ਸਾਹਿਤਕਾਰ ਨੇ, ਤੇ ਸਾਰੇ ਪੰਜਾਬ ਦੀ ਨਹੀਂ, ਸਾਰੇ ਦੇਸ਼ ਦੀ ਨਹੀਂ, ਸਾਰੀ ਦੁਨੀਆ ਦੀ ਮੰਨੀ ਪਰਮੰਨੀ ਸ਼ਖਸੀਅਤ ਹੈ, ਉਹਦੇ ਲਿਖੇ ਟੱਪੇ ਸੁਣਾਏ ਨੇ। ਪਰ ਆਪਾਂ ਹੋਰ ਵੀ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕ੍ਰਿਸ਼ਨ ਸਿੰਘ ਤੋਂ ਬਈ ਹੋਰ ਕੀ ਕੁਛ ਇਹ ਜਾਣਦੇ ਨੇ। ਪਰ ਉਸ ਤੋਂ ਪਹਿਲਾਂ ਆਪਾਂ ਲੈਂਦੇ ਹਾਂ ਇੱਕ ਛੋਟਾ ਜਿਹਾ। ਹਰ ਤਰ੍ਹਾਂ ਦੇ ਵਰਤਮਾਨ ਸਰੋਕਾਰਾਂ ਨਾਲ ਜੁੜੀ ਖਬਰ, ਭਖਦੇ ਮਸਲਿਆਂ ਨਾਲ, ਚਲੰਤ ਮਾਮਲਿਆਂ ਨਾਲ ਸਾਡੀ ਨਵੀਂ ਪੀੜ੍ਹੀ ਦਾ, ਨੌਜਵਾਨੀ ਦਾ ਭਵਿੱਖ ਸੁਰੱਖਿਅਤ ਕਰਨ ਲਈ ਤੁਹਾਡੇ ਕੋਲ ਨਵੇਂ ਤੋਂ ਨਵੇਂ ਪ੍ਰੋਗਰਾਮ ਲੈ ਕੇ ਆਉਣੇ ਆ। ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਪ੍ਰਤੀਕਰਮ ਕਰੋ। ਸਾਡਾ YouTube channel ਹੈ Gurinder Singh Kotkapura ਦੇ ਨਾਂ ਤੇ, ਤੇ ਸਾਡਾ Facebook account, Facebook page ਜਿਹੜਾ ਬਣਿਆ ਉਹ ਵੀ Gurinder Singh Kotkapura ਦੇ ਨਾਂ ਤੇ ਹੈ। ਹੁਣ ਤੁਹਾਨੂੰ ਫਰੈਂਡ ਰਿਕੁਐਸਟ ਭੇਜਣ ਦੀ ਲੋੜ ਨਹੀਂ। ਹੁਣ ਤੁਸੀਂ ਇਹ ਨਾ ਕਹੋ ਕਿ ਤੁਸੀਂ ਕਨਫਰਮ ਨਹੀਂ ਕੀਤਾ, ਤੁਸੀਂ ਐਕਸੈਪਟ ਨਹੀਂ ਕੀਤਾ। ਹੁਣ ਫਾਲੋ ਕਰੋ ਤੇ ਨਾਲ ਜੁੜ ਜਾਓ। ਰੋਜ਼ਾਨਾ ਇਸ ਤਰ੍ਹਾਂ ਦੀਆਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਨੇ ਤੇ ਵੱਧ ਤੋਂ ਵੱਧ ਤੁਸੀਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਪ੍ਰਤੀਕਰਮ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ। ਬ੍ਰੇਕ ਤੋਂ ਬਾਅਦ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਹੈ। ਆਪਾਂ ਕ੍ਰਿਸ਼ਨ ਸਿੰਘ, ਉਸ ਨੌਜਵਾਨ ਨਾਲ ਜਿਹੜਾ ਪਿੰਡ ਮੋਰਾਂਵਾਲੀ, ਜ਼ਿਲ੍ਹਾ ਫਰੀਦਕੋਟ ਦਾ ਜੰਮਪਲ ਹੈ, ਗੱਲਬਾਤ ਕਰ ਰਹੇ ਹਾਂ ਮਾਂ ਬੋਲੀ ਪੰਜਾਬੀ ਬਾਰੇ, ਵਰਤਮਾਨ ਹਾਲਾਤਾਂ ਬਾਰੇ ਤੇ ਨਵੀਂ ਪੀੜ੍ਹੀ ਮਾਂ ਬੋਲੀ ਪੰਜਾਬੀ ਤੋਂ ਕਿਉਂ ਦੂਰ ਹੋ ਰਹੀ ਹੈ, ਪੁਸਤਕ ਸੱਭਿਆਚਾਰ ਤੋਂ ਕਿਉਂ ਜੋ ਦੂਰ ਹੁੰਦੀ ਜਾ ਰਹੀ ਹੈ, ਆਪਾਂ ਉਹਦੇ ਬਾਰੇ ਗੱਲਬਾਤ ਕਰਨੀ ਹੈ। ਪਰ ਜਿਹੜੇ ਤੁਸੀਂ ਟੱਪੇ ਸੁਣੇ ਨੇ, ਇਹ ਟੱਪਿਆਂ ਬਾਰੇ ਆਪੋ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ ਤਾਂ ਕਿ ਕ੍ਰਿਸ਼ਨ ਸਿੰਘ ਤੇ ਮੈਂ ਕੁਝ ਸਿੱਖਾਂ। ਤੁਹਾਡੇ ਸੁਝਾਅ ਸੱਭਿਅਕ ਭਾਸ਼ਾ ਵਿੱਚ ਹੋਣੇ ਚਾਹੀਦੇ ਨੇ। ਆਪਾਂ ਕ੍ਰਿਸ਼ਨ ਸਿੰਘ ਜੀ ਤੋਂ ਅਗਲਾ ਸਵਾਲ ਪੁੱਛਦੇ ਹਾਂ। ਕ੍ਰਿਸ਼ਨ ਸਿੰਘ ਜੀ, ਮਾਂ ਬੋਲੀ ਪੰਜਾਬੀ ਤੋਂ ਨਵੀਂ ਪੀੜ੍ਹੀ ਦੂਰ ਹੋ ਰਹੀ ਹੈ ਪੁਸਤਕ ਸੱਭਿਆਚਾਰ ਤੋਂ ਦੂਰ ਜਾ ਰਹੀ ਹੈ, ਇਹਦਾ ਕੀ ਕਾਰਨ ਸਮਝਦੇ ਹੋ?
ਜੀ, ਜੀ। ਆਈਲੈਟਸ ਸੈਂਟਰਾਂ ਨੇ ਪੱਟ ਲਈ ਸਾਰੇ।
ਆਈਲੈਟ ਸੈਂਟਰਾਂ ਨੇ ਬਾਹਰ ਜਾਣ ਦਾ ਰੁਝਾਨ।
ਜੀ, ਬਾਹਰ ਤੁਰੇ ਜਾਂਦੇ ਆ ਜੀ।
ਹੂੰ
ਮੈਂ ਕਹਿੰਦਾ ਜੇ ਉੱਧਰ ਵੀ ਦਿਹਾੜੀਆਂ ਕਰਦੇ ਆ ਜੀ ਜਾ ਕੇ, ਇੱਧਰ ਬਹੁਤ ਰੁਜ਼ਗਾਰ ਆ ਜੀ ਜੇ ਬੰਦਾ ਮਿਹਨਤ ਕਰੇ। ਦੇਖੋ ਹੁਣ ਮੈਂ ਪਲੱਸ ਟੂ ਕੀਤੀ ਹੈ, ਜੇ ਮੈਂ ਕਹਾਂ ਵੀ ਮੈਂ ਭਰਤੀ, ਚਲੋ ਮੇਰਾ ਨਹੀਂ ਮਨ ਸੀ ਜੀ, ਮੈਂ ਮਿਊਜ਼ਿਕ ਵਾਲੇ ਪਾਸੇ ਆ ਗਿਆ, ਮੈਂ ਆਪਦਾ ਕਿੱਤਾ ਆਪ ਤੋਰੂੰਗਾ ਜੀ। ਜੇ ਮੈਂ ਮਿਊਜ਼ਿਕ ਦੇ ਵਿੱਚ ਆਇਆ ਤਾਂ ਦਸਾਂ ਬੰਦਿਆਂ ਦੀ ਰੋਟੀ ਚੱਲੂਗੀ ਜੀ ਮੇਰੇ ਨਾਲ, ਜੇ ਮੈਂ ਕੱਲ੍ਹ ਨੂੰ ਮੇਰਾ ਨਾਮ ਬਣਦਾ ਜੀ।
ਉਮੀਦ ਹੈ ਬਣੂਗਾ।
ਬਣੂਗਾ ਜੀ, ਦਾਤਾਰ ਮਿਹਰ ਕਰੇ ਸਾਰਾ ਕੁਛ ਬੰਦੇ ਦਾ ਹਰੇਕ ਸਮਾਂ ਹੁੰਦਾ ਜੀ।
ਚਲੋ ਕ੍ਰਿਸ਼ਨ ਸਿੰਘ ਜੀ, ਆਉਣ ਵਾਲੀ ਨਵੀਂ ਪੀੜ੍ਹੀ ਆ ਜਿਹੜੀ, ਉਹਦੇ ਤੁਸੀਂ ਪ੍ਰੇਰਨਾ ਸਰੋਤ ਲਈ ਕੋਈ ਸ਼ਬਦ ਬੋਲਣੇ ਚਾਹੁੰਦੇ ਹੋ, ਕੋਈ ਹੋਰ ਟੱਪੇ ਜਾਂ ਕੋਈ ਗੀਤ
ਟੱਪੇ ਜੀ ਮਾਂ ਬੋਲੀ ਤੇ ਹੀ ਗਾ ਕੇ ਹੀ ਦੱਸੂਗਾ ਜੀ ਮੈਂ ਜੀ।
ਮਾਂ ਬੋਲੀ ਪੰਜਾਬੀ ਨਾਲ? ਦੱਸੋ ਦੱਸੋ।
ਮਾਂ ਬੋਲੀ ਬਿਨਾਂ ਕੌਣ ਲੋਰੀਆਂ ਸੁਣਾਵੇਗਾ, ਮਾਂ ਬੋਲੀ ਬਿਨਾਂ ਕੌਣ ਲੋਰੀਆਂ ਸੁਣਾਵੇਗਾ, ਕੌਣ ਸਾਡੇ ਦਿਲਾਂ ਵਾਲੇ ਵਿਹੜੇ ਰੁਸ਼ਨਾਏਗਾ, ਮਾਂ ਬੋਲੀ ਬਿਨਾਂ ਕੌਣ।
ਇਹ ਥੋੜ੍ਹਾ ਜਿਹਾ।
ਮਾਂ ਬੋਲੀ ਬਿਨਾ ਕੌਣ ਬੋਲੀਆਂ ਸੁਣਾਵੇਗਾ।
ਕੌਣ ਲੋ ਹਾਂਜੀ, ਲੋਰੀਆਂ ਸੁਣਾਵੇਗਾ ਜੀ।
ਵਾਹ, ਲੋਰੀਆਂ ਸੁਣਾਵੇਗਾ,
ਜੀ, ਕੌਣ ਸਾਡੇ ਦਿਲਾਂ ਵਾਲੇ ਵਿਹੜੇ ਰੁਸ਼ਨਾਵੇਗਾ।
ਵਿਹੜੇ ਰੁਸ਼ਨਾਵੇਗਾ।
ਜੀ।
ਅੱਛਾ, ਕੋਈ ਨਾ ਆਪਣੇ ਹੁਣ ਜਿਵੇਂ ਸਾਹਿਬਜ਼ਾਦਿਆਂ ਦੇ ਦਿਹਾੜੇ ਚੱਲ ਰਹੇ ਨੇ, ਮਾਤਾ ਗੁਜਰੀ ਜੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਇਹਨਾਂ ਦਿਨਾਂ 'ਚ, ਹੋਰ ਬੜੇ ਸਿੰਘ ਸਿੰਘਣੀਆਂ ਦੀ ਹੋਈ, ਉਹਦੇ ਨਾਲ ਸੰਬੰਧਿਤ ਵੀ ਕੋਈ ਟੱਪੇ ਨੇ ਤੁਹਾਡੇ ਕੋਲ ਜਾਂ ਕੋਈ ਗੀਤ ਹੈ, ਉਹ ਸੁਣਾਓਗੇ?
ਜੀ। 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 ਜੀ ਜੀ ਸਾਹਿਬਜ਼ਾਦਿਆਂ ਦੇ ਹੈਗਾ ਜੀ।
ਜੀ।
ਤਲੀ ਤੇ ਟਿਕਾ ਕੇ ਜਿੰਦ ਪ੍ਰੀਤ ਕਿੰਜ ਪਾਈ ਦੀ, ਤਲੀ ਤੇ ਟਿਕਾ ਕੇ ਜਿੰਦ ਪ੍ਰੀਤ ਕਿੰਜ ਪਾਈ ਦੀ, ਸਿਦਕਾਂ ਤੇ ਸਿਰਾਂ ਨਾਲ ਕਿਵੇਂ ਐ ਨਿਭਾਈ ਦੀ।
ਵਾਹ।
ਰਮਜਾ ਕਹਾਵਤਾਂ ਨੂੰ ਕੌਣ ਸਮਝਾਵੇਗਾ, ਕੌਣ ਸਾਡੇ ਦਿਲਾਂ ਵਾਲੇ ਵਿਹੜੇ ਰੁਸ਼ਨਾਵੇਗਾ। ਮਾਂ ਬੋਲੀ ਬਿਨਾਂ ਕੌਣ, ਮਾਂ ਬੋਲੀ ਬਿਨਾਂ ਕੌਣ।
ਦੇਖੋ, ਜਿਹੜੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਦੀ ਛੇ ਸਾਲ ਤੇ ਅੱਠ ਸਾਲ ਦੀ ਉਮਰ,
ਜੀ। ਜੀ।
ਜਿਹੜੇ ਵੱਡੇ ਸਾਹਿਬਜ਼ਾਦੇ ਨੇ ਚਮਕੌਰ ਦੀ ਗੜੀ ਦੇ ਵਿੱਚ ਉਹਨਾਂ ਨੇ ਦੇਖੋ ਗੁਰੂ ਗੋਬਿੰਦ ਸਿੰਘ ਨੇ ਆਪਣੇ ਹੱਥੀਂ ਤੋਰਿਆ।
ਜੀ।
ਬਹੁਤ ਵਧੀਆ ਤੁਹਾਡਾ ਮਾਂ ਬੋਲੀ ਪੰਜਾਬੀ ਨਾਲ ਪਿਆਰ ਹੈ, ਤੁਹਾਡਾ ਨਵੀਂ ਪੀੜ੍ਹੀ ਲਈ ਕੋਈ ਪ੍ਰੇਰਨਾ ਸਰੋਤ ਕਰਨਾ ਚਾਹੁੰਦੇ ਹੋ, ਕੋਈ ਇਹੋ ਜਿਹੀ ਵੀ ਹੈ ਜਿਹੜੀ ਨਵੀਂ ਪੀੜ੍ਹੀ ਲਈ ਪ੍ਰੇਰਨਾ ਸਰੋਤ ਬਣੇ ਤੁਹਾਡੇ, ਭਾਵੇਂ ਡਾਕਟਰ ਸੈਫੀ ਦੇ ਟੱਪੇ ਹੋਣ ਤੇ ਭਾਵੇਂ ਤੁਹਾਡੇ ਵੱਲੋਂ ਕੋਈ ਜੋੜੀ ਇਸ ਤਰ੍ਹਾਂ ਦੀ?
ਜੀ। ਜੀ। ਬਸ ਇਹੀ ਪ੍ਰੇਰਨਾ ਜੀ ਵੀ ਨਸ਼ਿਆਂ ਦੀ ਦਲਦਲ ਦੇ ਵਿੱਚ ਅੱਜ ਦਾ ਜਿਹੜਾ ਯੂਥ ਆ ਉਹ ਫਸਿਆ ਪਿਆ ਜੀ। ਅਤੇ ਮੈਂ ਕਹਿੰਦਾ ਜੇ ਨਸ਼ਾ ਲਾਉਣਾ ਤਾਂ ਇੱਕ ਕਿਤਾਬ ਦਾ ਨਸ਼ਾ ਲਾਓ ਜੀ, ਵੀ ਜੇ ਉਹ ਕੁਛ ਸਿੱਖਣ ਨੂੰ ਮਿਲੇ ਅਗਾਂਹ ਦੁਨੀਆ 'ਤੇ ਜੱਗ 'ਤੇ ਨਾਂ ਬਣੇ ਜੀ।
ਦੇਖੋ, ਆਪਾਂ ਕ੍ਰਿਸ਼ਨ ਸਿੰਘ ਕੋਲ ਬਾਅਦ ਚ ਆਵਾਂਗੇ। ਇਹਨਾਂ ਨੇ ਜਿਹੜੀ ਗੱਲ ਛੇੜੀ ਹੈ ਨਾ ਬਈ ਨਸ਼ਿਆਂ ਦਾ ਜਿਹੜਾ ਦਰਿਆ ਵਹਿ ਰਿਹਾ, ਉਹਨੇ ਮੈਨੂੰ ਵੀ ਝੰਜੋੜਿਆ। ਮੈਂ ਨਸ਼ਿਆਂ ਦੇ ਖੇਤਰ 'ਚ ਬਹੁਤ ਕੰਮ ਕੀਤਾ। ਅੱਜ ਸੱਜ ਵਿਆਹੀ ਮੁਟਿਆਰ ਦਾ ਪਤੀ ਨਸ਼ੇ ਦੀ ਭੇਟ ਚੜ੍ਹ ਰਿਹਾ। ਨੌਜਵਾਨ ਚਾਰ ਚਾਰ ਪੰਜ ਪੰਜ ਭੈਣਾਂ ਦੇ ਇਕਲੌਤੇ ਭਰਾ, ਮਾਸੂਮ ਬੱਚਿਆਂ ਦੇ ਪਿਤਾ, ਬਜ਼ੁਰਗ ਮਾਪਿਆਂ ਦੇ ਇਕਲੌਤੇ ਪੁੱਤਰ ਨਸ਼ਿਆਂ ਦੀ ਭੇਟ ਚੜ੍ਹ ਰਹੇ ਨੇ। ਅਕਾਲੀ ਭਾਜਪਾ ਗੱਠਜੋੜ ਸਰਕਾਰ ਆਈ ਤਾਂ ਦੂਜੀਆਂ ਸਰਕਾਰਾਂ ਦੋਸ਼ ਲਾਉਂਦੀਆਂ ਨੇ, ਕਾਂਗਰਸ ਸਰਕਾਰ ਆਈ ਤਾਂ ਉਹਦੀਆਂ ਵਿਰੋਧੀ ਪਾਰਟੀਆਂ ਦੋਸ਼ ਲਾਉਂਦੀਆਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾਂ ਉਹ ਪਾਰਟੀਆਂ ਹੁਣ ਹਮਲਾਵਰ ਹੋ ਗਈਆਂ ਨੇ। ਆਖਰ ਜਿਹੜੀ ਨਸ਼ਿਆਂ ਵਾਲੀ ਕਰੋਪੀ ਹੈ, ਸੰਕਟ ਹੈ, ਇਹਦੇ ਹੱਲ ਵਾਲੇ ਪਾਸੇ ਕਿਉਂ ਨਹੀਂ ਆ ਰਹੇ? ਕਿਉਂ ਅਕਾਲੀ ਭਾਜਪਾ ਗੱਠਜੋੜ ਵਾਲੇ ਕਹਿੰਦੇ ਅਸੀਂ ਆਪਣੇ ਵਰਕਰ ਪੱਧਰ ਤੋਂ ਸ਼ੁਰੂ ਕਰਦੇ ਹਾਂ ਨਸ਼ੇ ਦੀ ਮੁਕੰਮਲ ਨਸ਼ਾ ਰਹਿਤ ਸਮਾਜ ਦੀ ਸਿਰਜਣਾ, ਕਾਂਗਰਸ ਵਾਲੇ ਕਹਿਣ ਵਰਕਰ ਪੱਧਰ ਤੋਂ, ਆਮ ਆਦਮੀ ਪਾਰਟੀ ਵਾਲੇ ਕਹਿਣ ਵਰਕਰ ਪੱਧਰ ਤੋਂ, ਪਰ ਉਸ ਪਾਸੇ ਨਹੀਂ ਆ ਰਹੇ। ਕਿਤੇ ਨਾ ਕਿਤੇ ਨਸ਼ਿਆਂ ਦੇ ਮੁੱਦੇ ਤੇ ਵੀ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ, ਸਿਆਸਤ ਕੀਤੀ ਜਾ ਰਹੀ ਹੈ, ਪਰ ਘਰਾਂ 'ਚ ਸੱਥਰ ਵਿਛ ਰਹੇ ਨੇ, ਘਰਾਂ ਦੇ ਵਿਹੜੇ ਸੁੰਨੇ ਹੋ ਰਹੇ ਨੇ, ਉਹਨਾਂ ਦੀ ਬਾਤ ਪੁੱਛਣ ਵਾਲਾ ਕੋਈ ਨਹੀਂ, ਉਹਨਾਂ ਦਾ ਦੁੱਖ ਵੰਡਾਉਣ ਵਾਲਾ ਕੋਈ ਨਹੀਂ। ਜਿਹੜੀ ਕ੍ਰਿਸ਼ਨ ਸਿੰਘ ਮੋਹਰਾਂ ਵਾਲੀ ਨੇ ਗੱਲ ਕੀਤੀ ਹੈ ਕਿ ਅੱਜ ਨਸ਼ਿਆਂ ਦੀ ਕਰੋਪੀ ਨੇ ਵੈਣ ਪਾ ਤੇ ਵੈਣ, ਵਿਰਲਾਪ ਝੱਲਿਆ ਨਹੀਂ ਜਾਂਦਾ। ਚਾਰ ਚਾਰ ਪੰਜ ਪੰਜ ਭੈਣਾਂ ਦਾ ਇਕਲੌਤਾ ਭਰਾ ਆ, ਕਲਾਈ ਨਹੀਂ ਛੱਡਦੀਆਂ ਵੀਰਾ, ਅਸੀਂ ਰੱਖੜੀ ਕਿੱਥੇ ਬੰਨਾਂਗੀਆਂ, ਕੌਣ ਉਹਨਾਂ ਦਾ ਦੁੱਖ ਵੰਡਾਊਗਾ? ਆਪਾਂ ਉਸ ਆ ਪਾਸੇ ਵੀ ਆਉਣਾ, ਪਰ ਪਹਿਲਾਂ ਕ੍ਰਿਸ਼ਨ ਸਿੰਘ ਨੂੰ ਪੁੱਛਦੇ ਆਂ ਬਈ ਤੁਸੀਂ ਸੰਗੀਤ ਵਿਭਾਗ ਨਾਲ ਜੁੜੇ ਹੋ, ਉਹਦਾ ਕਾਰਨ ਕੀ ਹੋਇਆ, ਕਿਉਂ ਤੁਸੀਂ ਇਹ ਚੋਣ ਕੀਤੀ?
ਜੀ। ਇਹ ਰੱਬ ਨੂੰ ਮਿਲਣਾ ਇੱਕ ਜ਼ਰੀਆ ਜੀ ਸੰਗੀਤ।
ਅੱਛਾ, ਪਰਮਾਤਮਾ ਨਾਲ ਸਿੱਧਾ ਮੇਲ,
ਜੀ। ਜੀ, ਲੋਕਾਂ ਨੇ ਧੰਦੇ ਬਣਾ ਲਏ ਜੀ, ਸੰਗੀਤ ਨੂੰ ਧੰਦਾ ਬਣਾ ਲਿਆ ਇੱਕ।
ਲੋਕਾਂ ਨੇ ਧੰਦਾ ਬਣਾ ਲਿਆ ਜੀ।
ਇਹ ਰੱਬ ਨਾਲ ਮਿਲਦਾ ਜ਼ਰੀਆ ਅਸਲ 'ਚ।
ਜੀ,
ਜੀ।
ਆਉਣ ਵਾਲੀ ਨਵੀਂ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤਾਂ ਬਸ ਇਹੀ ਹੈ ਜੀ ਇੱਕ ਵੀ ਵੀ ਨਸ਼ਿਆਂ ਤੋਂ ਪਾਸੇ ਹੋ ਕੇ ਕਿਤਾਬ ਦਾ ਨਸ਼ਾ ਲਾਓ, ਜਾਂ ਕੋਈ ਖੇਡ ਦੇ ਵਿੱਚ ਅੱਗੇ ਵਧਣਾ ਚਾਹੁੰਦਾ ਆਪਦੀ ਮਿਹਨਤ ਨੂੰ ਮੂਹਰੇ ਰੱਖੋ, ਕਿਉਂਕਿ ਰੱਬ ਜੀ ਨੀਤਾਂ ਨੂੰ ਮੁਰਾਦਾਂ ਜੀ ਅੱਜ ਕੱਲ੍ਹ ਤਾਂ।
ਨੀਤਾਂ ਨੂੰ ਮੁਰਾਦਾਂ।
ਜੀ।
ਕ੍ਰਿਸ਼ਨ ਸਿੰਘ ਨੇ ਨਵੀਂ ਪੀੜ੍ਹੀ ਨੂੰ ਇੱਕ ਬੜਾ ਵਧੀਆ ਸੁਨੇਹਾ ਦਿੱਤਾ, ਜੇ ਤੁਸੀਂ ਨਸ਼ਾ ਕਰਨਾ ਹੀ ਹੈ ਤਾਂ ਪੁਸਤਕ ਦਾ, ਪੁਸਤਕ ਸੱਭਿਆਚਾਰ ਦਾ ਨਸ਼ਾ ਕਰੋ। ਤੁਸੀਂ ਖੇਡਾਂ ਨਾਲ ਜੁੜੋ, ਭਾਵੇਂ ਪੁਸਤਕਾਂ ਨਾਲ ਜੁੜੋ, ਉਹ ਨਸ਼ਾ ਸਭ ਤੋਂ ਵਧੀਆ ਹੋਊਗਾ। ਕੁਝ ਹੋਰ ਵੀ ਕਹਿਣਾ ਚਾਹੁੰਦੇ ਹੋ?
ਹੋਰ ਤਾਂ
ਕੁਝ ਸੁਣਾਉਣਾ ਵੀ ਚਾਹੁੰਦੇ ਹੋ?
ਹਾਂਜੀ, ਸੁਣਾ ਦਿੰਦੇ ਹਾਂ ਜੀ।
ਹਾਂ, ਕੁਝ ਸੁਣਾਓ, ਆਪਾਂ ਕ੍ਰਿਸ਼ਨ ਸਿੰਘ ਤੋਂ ਸੁਣਦੇ ਹਾਂ।
ਹਾਂਜੀ।
ਇਹਨਾਂ ਕੋਲ ਹੈ ਬਹੁਤ ਕੁਝ, ਪਰ ਆਪਾਂ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹਾਂ। ਕੋਈ ਗੱਲ ਨਹੀਂ, ਸੁਣਾਓ ਜੀ, ਕੀ ਸੁਣਾਉਣੇ ਹੋ?
ਮੈਂ ਸੁਣਾਉਣ ਜਾ ਰਿਹਾ ਜੀ ਮੇਰੇ ਉਸਤਾਦ ਜੀ ਡਾਕਟਰ ਦਵਿੰਦਰ ਸੈਫੀ ਜੀ ਦੀ ਲਿਖੀ ਹੋਈ ਰਚਨਾ ਪੁਸਤਕ ਰਹੀ ਪੁਕਾਰ ਸੱਜਣ ਜੀ ਸੁਣ ਕੇ ਜਾਇਓ।
ਜੀ। ਜੀ।
ਪੁਸਤਕ ਰਹੀ ਪੁਕਾਰ ਸੱਜਣ ਜੀ ਸੁਣ ਕੇ ਜਾਇਓ, ਪੁਸਤਕ ਰਹੀ ਪੁਕਾਰ ਸੱਜਣ ਜੀ ਸੁਣ ਕੇ ਜਾਇਓ, ਅੱਖਰ ਜੋਤ ਜਗਾ ਕੇ ਪਿਆਰੇ ਹੋ, ਅੱਖਰ ਜੋਤ ਜਗਾ ਕੇ ਪਿਆਰੇ, ਖੜੀ ਐ ਤੇਰੇ ਦਵਾਰ ਸੱਜਣ ਜੀ ਸੁਣ ਕੇ ਜਾਇਓ, ਪੁਸਤਕ ਰਹੀ ਪੁਕਾਰ ਸੱਜਣ ਜੀ ਸੁਣ ਕੇ ਜਾਇਓ।
ਵਾਹ, ਸੁਣ ਕੇ ਜਾਇਓ। ਵਾਹ
ਕਰੇ ਪੁਕਾਰਾਂ ਪਾਠਕ ਤਾਈਂ ਹੋ, ਕਰੇ ਪੁਕਾਰਾਂ ਪਾਠਕ ਤਾਈਂ, ਵਰਕ ਪਲਟਦਾ ਜਾਈਂ, ਮੇਰਾ ਸਫਾ ਪਲਟਦਾ ਜਾਈਂ। ਮੈਂ ਪਈ ਤੇਰੀ ਸ਼ੋਅ ਉਡੀਕਾਂ, ਨਜ਼ਰਾਂ ਸੰਗ ਛੁਹਾਈ, ਨਜ਼ਰਾਂ ਸੰਗ ਛੁਹਾਈ। ਸ਼ੋ ਮੇਰੀ ਦਾ ਜਲਵਾ ਤੇਰੀ, ਸ਼ੋ ਮੇਰੀ ਦਾ ਜਲਵਾ ਤੇਰੀ, ਰੋਸ਼ਨ ਕਰੇ ਨੁਹਾਰ ਸੱਜਣ ਜੀ ਸੁਣ ਕੇ ਜਾਇਓ।
ਵਾਹ
ਪੁਸਤਕ ਰਹੀ ਪੁਕਾਰ ਸੱਜਣ ਜੀ ਸੁਣ ਕੇ ਜਾਇਓ, ਪੁਸਤਕ ਰਹੀ ਪੁਕਾਰ ਸੱਜਣ ਜੀ ਸੁਣ ਕੇ ਜਾਇਓ।
ਵਾਹ।
ਜੀ।
ਲਓ ਜੀ, ਕ੍ਰਿਸ਼ਨ ਸਿੰਘ ਕੋਲ ਹੋਰ ਬਹੁਤ ਸਾਰਾ ਖਜ਼ਾਨਾ, ਆਪਾਂ ਪੁੱਛਾਂਗੇ ਜੇ ਹੋਰ ਵੀ ਕੁਝ ਸੁਣਾਉਣਾ ਚਾਹਣਗੇ ਆਪਾਂ ਉਹ ਵੀ ਸੁਣਾਂਗੇ। ਪਰ ਇਹਨਾਂ ਨੇ ਜਿਹੜਾ ਕਿਹਾ ਬਈ ਨਸ਼ਿਆਂ ਤੋਂ ਰਹਿਤ ਰਹਿ ਕੇ ਪੁਸਤਕ ਸੱਭਿਆਚਾਰ ਨਾਲ ਜੁੜੋਗੇ, ਤੁਹਾਡਾ ਨਾਮ ਵੀ ਬਣੂਗਾ, ਤੁਹਾਡੀ ਸਿਹਤ ਤੰਦਰੁਸਤੀ ਵੀ ਬਣੂਗੀ, ਤੁਹਾਡੇ ਮਾਪੇ ਵੀ ਵਧੀਆ ਮਹਿਸੂਸ ਕਰਨਗੇ। ਜਾਂਦੇ ਜਾਂਦੇ ਕੁਝ ਕਹਿਣਾ ਚਾਹੋਗੇ?
ਬਸ ਜੀ ਕਹਿਣਾ ਤਾਂ ਇਹ ਵੀ ਨਵੇਂ ਬੰਦਿਆਂ ਨੂੰ, ਜਿਹੜੇ ਬੱਚਿਆਂ ਨੂੰ ਆਪਣੀ ਸਪੋਰਟ ਕਰੋ ਜੀ ਵੱਧ ਤੋਂ ਵੱਧ, ਭਲਾ ਗੇਮਾਂ ਦੇ ਵਿੱਚ ਕੋਈ ਵੀ ਫੀਲਡ ਹੋਵੇ ਜੀ, ਭਲਾ ਗੇਮ ਆ, ਭਲਾ ਮਿਊਜ਼ਿਕ ਆ, ਅਤੇ ਪੜ੍ਹਾਈ ਦੇ ਵਿੱਚ ਤਾਂ ਚਲੋ ਆਲਰੇਡੀ ਟੀਚਰ ਹੁੰਦੇ ਆ ਜੀ, ਜਿਵੇਂ ਬਹੁਤ ਹੀ ਉਦਾਹਰਨ ਵੱਡੀ ਦਾ ਸਾਡੇ ਡਾਕਟਰ ਦਵਿੰਦਰ ਸੈਫੀ ਜੀ, ਅਤੇ ਬਸ ਇਹੀ ਕਹਿਣਾ ਜੀ।
ਦੇਖੋ ਜੀ, ਕ੍ਰਿਸ਼ਨ ਸਿੰਘ ਨੇ ਕਿਹਾ ਸਮਾਜਿਕ ਕੁਰੀਤੀਆਂ ਦਾ ਕੋਈ ਵੀ ਅਦਾਰਾ ਨਹੀਂਗਾ। ਸਕੂਲ, ਕਾਲਜ, ਯੂਨੀਵਰਸਿਟੀਆਂ, ਅਨੇਕਾਂ ਵਿੱਦਿਅਕ ਅਦਾਰੇ, ਗੁਰਦੁਆਰਾ, ਮੰਦਰ, ਮਸਜਿਦ, ਚਰਚ, ਅਨੇਕਾਂ ਧਾਰਮਿਕ ਸਥਾਨ, ਉਹ ਨੈਤਿਕਤਾ ਦਾ ਪਾਠ ਪੜ੍ਹਾ ਰਹੇ ਨੇ, ਪਰ ਸਮਾਜਿਕ ਕੁਰੀਤੀਆਂ ਦਾ ਪਾਠ ਤਾਂ ਕੋਈ ਪੜ੍ਹਾ ਹੀ ਨਹੀਂ ਰਿਹਾ। ਫਿਰ ਉਹ ਕਿਉਂ ਭਾਰੂ ਹੁੰਦੀਆਂ ਜਾ ਰਹੀਆਂ ਨੇ? ਉਹ ਕਹਿੰਦੇ ਜਿਵੇਂ ਡਾਕਟਰ ਦਵਿੰਦਰ ਸੈਫੀ ਦਾ ਨਾਂ ਲੈ ਰਹੇ ਨੇ ਵਾਰ-ਵਾਰ, ਉਹ ਕਹਿੰਦੇ ਜਿਵੇਂ ਉਹ ਬੱਚਿਆਂ ਦੀ ਤਰ੍ਹਾਂ ਸਮਝਦੇ ਨੇ ਆਪਣੇ ਸਟੂਡੈਂਟ ਨੂੰ, ਵਿਦਿਆਰਥੀ ਨੂੰ, ਉਸੇ ਤਰ੍ਹਾਂ ਅਧਿਆਪਕ ਵਰਗ ਦੀ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਬੱਚਿਆਂ ਨੂੰ ਤੇ ਨੌਜਵਾਨਾਂ ਨੂੰ ਸਮਾਜਿਕ ਕੁਰੀਤੀਆਂ ਵਾਲੇ ਪਾਸੇ ਜਾਣ ਤੋਂ ਵਰਜਣ ਤੇ ਮੁੱਖ ਧਾਰਾ ਨਾਲ ਜੋੜ ਕੇ ਰੱਖਣ, ਭਾਵੇਂ ਉਹ ਖੇਡਾਂ ਦਾ ਖੇਤਰ ਹੈ, ਭਾਵੇਂ ਉਹ ਸੱਭਿਆਚਾਰ ਦਾ ਖੇਤਰ ਹੈ, ਵਿੱਦਿਅਕ ਖੇਤਰ ਹੈ, ਧਾਰਮਿਕ ਖੇਤਰ ਹੈ ਜਾਂ ਜਿਹੜਾ ਵੀ ਖੇਤਰ ਹੈ ਉਹਦੇ ਨਾਲ। ਫਿਰ ਆਪਾਂ ਮਿਲਾਂਗੇ ਕ੍ਰਿਸ਼ਨ ਸਿੰਘ ਵਰਗੇ ਹੋਰ ਕਿਸੇ ਇਹੋ ਜਿਹੇ ਨੌਜਵਾਨ ਨਾਲ। ਪਰ ਕ੍ਰਿਸ਼ਨ ਸਿੰਘ ਦੀ ਗੱਲਬਾਤ ਤੁਹਾਨੂੰ ਕਿਹੋ ਜਿਹੀ ਲੱਗੀ, ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰਿਓ। ਜੇ ਤੁਹਾਨੂੰ ਚੰਗੀ ਲੱਗੀ ਤਾਂ ਅਗਾਂਹ ਸ਼ੇਅਰ ਕਰ ਦਿਓ। ਪਰ ਜਿਹਨੇ ਅਜੇ ਤੱਕ ਇਸ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨੂੰ ਬੇਨਤੀ ਹੈ ਕਿ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।